ਉਹ ਗੁਰਦੁਆਰਾ ਆਪਣੇ ਆ ਕਿ ਪਾਕਿਸਤਾਨ 'ਚ ਆ? ਉੱਥੋਂ ਵੀਡੀਓ ਬਣਾਉਣ ਤੋਂ ਮਨ੍ਹਾ ਕਰਤਾ, ਕਹਿੰਦੇ ਕਿ ਇੱਥੇ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਹਨਾ। ਉਹ ਅੱਗੇ ਪਾਕਿਸਤਾਨ ਵਾਲੇ ਬੰਨੇ, ਲਹਿੰਦੇ ਪੰਜਾਬ ਵਾਲੇ ਬੰਨੇ ਹੋ ਜਾਂਦਾ। ਤੇ ਇਹ ਜਿਹੜਾ ਬਾਰਡਰ ਦੀ ਹੱਦ ਆ ਲਿਖਿਆ ਇੱਥੇ ਜਿਹੜਾ BOP Khalra barrier. ਤੇ ਇਹ ਸਾਡੀ ਬਰਬਾਦੀ ਦੀ ਲਕੀਰ ਆ ਜਿਹੜੀ ਤੁਹਾਨੂੰ ਮੈਂ ਵਿਖਾ ਰਿਹਾ, ਕਿਉਂਕਿ ਇਹ ਸਾਡੀ ਬਰਬਾਦੀ ਦਾ ਸਭ ਤੋਂ ਵੱਡਾ ਨਿਸ਼ਾਨ ਹੈ, ਸਭ ਤੋਂ ਵੱਡੀ ਨਿਸ਼ਾਨੀ ਆ ਕਿ ਸਾਡੀ ਬਰਬਾਦੀ ਹੋਈ ਇਸ ਕਰਕੇ ਸੀ ਕਿ ਇੱਥੇ ਲਕੀਰ ਵੱਜ ਗਈ। ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਵਲੌਗ ਚੈਨਲ ਤੇ। ਸੋ ਅੱਜ ਅਸੀਂ ਆਏ ਆ ਖਾਲੜਾ ਬਾਰਡਰ ਵੇਖਣ। ਸੋ ਆਹ ਜਿਹੜੀ ਛਿੱਲ ਲੱਗੀ ਆ, ਇੰਡੋ ਪਾਕ ਬਾਰਡਰ 1 ਕਿਲੋਮੀਟਰ। ਸੋ ਉਧਰਲੇ ਬੰਨੇ ਵਿਖਾ ਦਿਓ ਮਾੜਾ ਜਿਹਾ, ਖਾਲੜਾ ਪਿੰਡ ਤੋਂ ਇੱਧਰ ਨੂੰ ਆਪਾਂ ਆ ਚੁੱਕੇ ਆ। ਸੋ ਹੁਣ ਆਪਾਂ ਅੱਗੇ ਜਾਣਾ ਬਾਰਡਰ ਵੇਖਣ, ਜਿੱਥੋਂ ਤੱਕ ਜਿਹੜੀ ਫੌਜ ਆ ਉਹ ਜਾਣ ਦੇਵੇਗੀ, ਕਿਉਂਕਿ ਕਾਨੂੰਨ ਹੁੰਦੇ ਆ ਤੇ ਕਾਨੂੰਨਾਂ ਦੀ ਪਾਲਣਾ ਕਰਨੀ ਪੈਂਦੀ ਆ। ਸੋ ਇਹ 1 ਕਿਲੋਮੀਟਰ ਰਹਿ ਗਿਆ, ਤੁਹਾਨੂੰ ਵਿਖਾਤਾ ਇੱਥੇ। ਸ਼ੇਅਰ ਤੁਸੀਂ ਆਪੇ ਕਰ ਦਿਓ ਕਿਰਪਾ ਕਰਕੇ। ਤੇ ਆਪਾਂ ਹੁਣ ਚੱਲਦੇ ਹਾਂ ਅਗਲੇ ਬੰਨੇ। ਤੇ ਇੱਧਰ ਉਹ ਤੁਹਾਨੂੰ ਸਾਹਮਣੇ ਨਜ਼ਰ ਆ ਰਹੀ ਨਾ ਉੱਚਾ ਉੱਚਾ ਜਿਹਾ, ਇਹ ਪਾਕਿਸਤਾਨ ਦੀ ਜਿਹੜੀ ਹੱਦ ਆ। ਆਪਾਂ ਪਾਕਿਸਤਾਨ ਕਿਉਂ ਕਹਿਣਾ, ਆਪਣਾ ਲਹਿੰਦਾ ਪੰਜਾਬ ਆ ਜਿਹੜਾ ਸਾਡੇ ਕੋਲ ਖੁੱਸ ਗਿਆ ਸੀ ਕਿਸੇ ਸਮੇਂ ਮਾੜੀ ਕਿਸਮਤ ਦੇ ਕਰਕੇ। ਸੋ ਆਓ ਆਪਾਂ ਅੱਗੇ ਚੱਲਦੇ ਆਂ ਤੇ ਤੁਹਾਨੂੰ ਵਿਖਾਉਂਦੇ ਆਂ ਬਾਰਡਰ। ਸੋ ਆਪਾਂ ਹੁਣ ਜਾ ਰਹੇ ਆਂ ਬਾਰਡਰ ਵੇਖਣ ਵਾਲੇ, ਬਾਰਡਰ ਵਾਲੇ ਬੰਨੇ, ਤੇ ਅੱਗੇ ਜਾ ਕੇ ਦੇਖਦੇ ਆਂ ਕਿ ਸਾਨੂੰ ਅੱਗੇ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ, ਕਿੱਥੋਂ ਤੱਕ ਜਾਣ ਦਿੰਦੇ ਆ। ਜਿੱਥੋਂ ਤੱਕ ਜਾਣ ਦੇਣਗੇ ਉੱਥੋਂ ਤੱਕ ਤੁਹਾਨੂੰ ਉੱਥੋਂ ਦਾ ਜਿਹੜਾ ਸਾਰਾ ਮਾਹੌਲ ਵਿਖਾਵਾਂਗੇ, ਕਿੱਥੋਂ ਤੱਕ ਸਾਨੂੰ ਉਹ ਜਾਣ ਦੇਣਗੇ। ਸੋ ਉਹ ਸਾਹਮਣੇ ਨਜ਼ਰ ਤਾਂ ਕੁਝ ਆ ਰਿਹਾ ਵਾ, ਤੇ ਜਾ ਕੇ ਦੇਖਦੇ ਆ ਕੀ ਹੈ। ਉਹ ਸਾਹਮਣੇ ਆ ਗਿਆ ਜੀ ਆਪਣਾ, ਇੱਥੇ ਫੌਜ ਆਪਣੀ ਬੈਠੀ ਹੋਵੇਗੀ ਦੂਸਰੇ ਬੰਨੇ। ਲਓ ਜੀ, ਆਪਾਂ ਆ ਗਏ ਆ ਜਿੱਥੇ ਸਾਡੀ ਸੀਮਾ ਸੁਰੱਖਿਆ ਬਲ ਬੈਠਾ ਵਾ, ਬੈਰੀਅਰ। ਇਸ ਤੋਂ ਥੋੜਾ ਜਿਹਾ ਅੱਗੇ ਹੀ ਜਿਹੜਾ ਆਹ ਵੇਖੋ ਤਾਰ ਵੀ ਲੱਗੀ, ਤਾਰ ਵਿਖਾਓ ਮਾੜੀ ਜੀ, ਪਤਾ ਲੱਗਦਾ ਇਹ ਆਪਣੀ ਤਾਰ ਹੀ ਹੈ ਤੇ ਅਗਲੇ ਬੰਨੇ ਜਿਹੜੀ ਆ, ਤੇ ਇਹ ਮੇਨ ਸਾਰਾ ਕੁਝ ਤੁਸੀਂ ਵਿਖਾ ਦਿਓ। ਇਸ ਤੋਂ ਅੱਗੇ ਹੁਣ ਆਪਾਂ ਜਾਵਾਂਗੇ, ਜਾ ਕੇ ਉਹਨਾਂ ਨੂੰ ਪੁੱਛਾਂਗੇ, ਜੇ ਅੱਗੇ ਜਾਣ ਦੇਣਗੇ ਤੇ ਜਾ ਕੇ ਆਪਾਂ ਅਗਲਾ ਵੀ ਤੁਹਾਨੂੰ ਮਾਹੌਲ ਚਾਲ ਵਿਖਾਵਾਂਗੇ, ਨਹੀਂ ਤੇ ਫਿਰ ਆਹ ਤਾਰ ਦੇ ਲਾਗੋ ਲਾਗੋ ਜਿੰਨਾ ਕੁ ਹੋ ਸਕਿਆ ਅਸੀਂ ਤੁਹਾਨੂੰ ਵਿਖਾਉਣਾ। ਉਹ ਗੁਰਦੁਆਰਾ ਆਪਣੇ ਆ ਕਿ ਪਾਕਿਸਤਾਨ ਚ ਆ? ਉਹ ਜਿਹੜਾ
ਮਸਜਿਦ ਸ਼ਾਇਦ।
ਅੱਛਾ, ਉਹ ਜਿਹੜਾ ਤਾਰ ਦੇ ਪਰਲੇ ਬੰਨੇ ਗੁਰਦੁਆਰਾ ਨਾ।
ਪਿਆਰਿਓ, ਸਾਨੂੰ ਉਹਨਾਂ ਨੇ ਉੱਥੋਂ ਵੀਡੀਓ ਬਣਾਉਣ ਤੋਂ ਮਨ੍ਹਾ ਕਰਤਾ, ਕਹਿੰਦੇ ਕਿ ਇੱਥੇ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਹੈ ਨਾ। ਸੋ ਅਸੀਂ ਆਖਿਆ ਵੀ ਜੋ ਰੂਲ ਹੈ, ਰੂਲ ਫੋਲੋ ਕਰਨੇ ਸਾਡੇ ਵਾਸਤੇ ਜ਼ਰੂਰੀ ਆ। ਉਸ ਕਹਿੰਦੇ ਉੱਥੇ ਉਹ ਇੱਕ ਵਿਊ ਪੁਆਇੰਟ ਆ, ਅੱਜ ਦੇਖੋ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ, ਉੱਥੇ ਖਲੋ ਕੇ ਤੁਸੀਂ ਵੇਖ ਸਕਦੇ ਜੇ, ਪਰ ਇੱਥੇ ਵੀਡੀਓਗ੍ਰਾਫੀ ਨਹੀਂ ਕਰ ਸਕਦੇ। ਸੋ ਅਸੀਂ ਉੱਥੇ ਵੀਡੀਓਗ੍ਰਾਫੀ ਨਹੀਂ ਕਰ ਸਕੇ। ਉਹ ਵੈਸੇ ਵੀ ਉਹ ਤੁਹਾਨੂੰ ਸਾਹਮਣੇ ਦਿਖਾ ਦਿੰਦਾ, ਉਹ ਸਾਹਮਣੇ ਗੇਟ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਨਿੱਕਾ ਜਿਹਾ, ਨਿੱਕਾ ਜਿਹਾ ਨਹੀਂ, ਗੇਟ ਵੱਡਾ ਪਰ ਥੋੜ੍ਹਾ ਜਿਹਾ ਨਜ਼ਰ ਆ ਰਿਹਾ ਹੋਣਾ ਤੁਹਾਨੂੰ। ਉਹ ਅੱਗੇ ਪਾਕਿਸਤਾਨ ਵਾਲੇ ਬੰਨੇ, ਲਹਿੰਦੇ ਪੰਜਾਬ ਵਾਲੇ ਬੰਨੇ ਹੋ ਜਾਂਦਾ। ਤੇ ਇਹ ਜਿਹੜਾ ਬਾਰਡਰ ਦੀ ਹੱਦ ਆ ਲਿਖਿਆ ਇੱਥੇ ਜਿਹੜਾ, ਇੱਥੋਂ ਅੱਗੇ ਵਾਹਣ ਆਪਾਂ ਨਹੀਂ ਕਰ ਸਕਦੇ। ਸੋ ਮੈਂ ਅੱਗੇ ਲੈ ਗਿਆ ਸੀ, ਫਿਰ ਮੈਂ ਵਾਪਸ ਲੈ ਗਿਆ। ਉਹ ਸਾਹਮਣੇ ਮੋਟਰਸਾਈਕਲ ਆਇਆ ਮੈਂ, ਤੇ ਆਹ ਸੀਮਾ ਸੁਰੱਖਿਆ ਬਲ ਲਿਖਿਆ ਸਾਹਮਣੇ, BOP Khalra barrier. ਸੋ ਖਾਲੜਾ ਪਿੰਡ ਤੋਂ ਉੱਥੋਂ ਕਿਲੋਮੀਟਰ ਜਿਹੜਾ ਦੂਰ ਹੈ ਨਾ। ਇੱਧਰ ਦੇਖ ਸਕਦੇ ਤੁਸੀਂ, ਉਹ ਸਾਹਮਣੇ ਤਾਰ ਤੁਹਾਨੂੰ ਨਜ਼ਰ ਆ ਰਹੀ ਹੋਊਗੀ। ਆਹ ਵੇਖੋ, ਤਾਰ ਨਜ਼ਰ ਆ ਰਹੀ ਹੈ ਨਾ। ਇਸ ਤੋਂ ਅਗਲੇ ਬੰਨੇ ਪਾਕਿਸਤਾਨ ਦੀ ਹੱਦ ਹੋ ਜਾਂਦੀ ਆ। ਤੇ ਇਹ ਉਹ ਸਾਹਮਣੇ ਇੱਕ ਗੁਰਦੁਆਰਾ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ, ਉਹ ਤੋਂ ਉਰੇ ਹੀ ਆ ਤਾਰ। ਉਹ ਗੁਰਦੁਆਰਾ ਜਿਹੜਾ ਆਪਣਾ ਚੜ੍ਹਦੇ ਪੰਜਾਬ ਦੇ ਅੰਦਰ ਹੀ ਆ, ਲਹਿੰਦੇ ਪੰਜਾਬ 'ਚ ਨਹੀਂ ਆ। ਉਹ ਜਿਹਦੇ ਉੱਤੇ ਚੜ੍ਹ ਕੇ ਉਹ ਸੁਰੱਖਿਆ ਕਰਦੇ ਹੁੰਦੇ ਨਾ, ਦੂਰੋਂ ਦਿਸਦਾ, ਉਹ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ ਉੱਪਰਲੇ ਬੰਨੇ, ਉਹ ਪਾਕਿਸਤਾਨ ਦਾ ਵਾ, ਲਹਿੰਦੇ ਪੰਜਾਬ 'ਚ ਆ। ਇੱਧਰਲੇ ਬੰਨੇ ਵੀ ਤੁਸੀਂ ਦੇਖ ਸਕਦੇ ਹੋ ਤਾਰ। ਤੇ ਕੁਝ ਜਿਹੜੀ ਇਹ ਪੈਲੀ ਹੁੰਦੀ ਹੈ ਤਾਰ ਦੇ ਪਾਰ ਕਈਆਂ ਦੀ ਹੁੰਦੀ ਆ, ਉਹ ਫਿਰ ਦੱਸ ਕੇ ਉੱਧਰ ਤਾਂ ਪਾਰਲੇ ਬੰਨੇ ਜਾਂਦੇ ਨੇ। ਤੇ ਬਾਕੀ ਹੈ ਤਾਂ ਬੰਦੇ ਦੀਆਂ ਕੱਢੀਆਂ ਹੋਈਆਂ ਹੀ ਸਰਹੱਦਾਂ, ਹੈ ਤਾਂ ਉਹ ਵੀ ਆਪਣੇ ਤੇ ਇਹ ਵੀ ਆਪਣੇ, ਤੇ ਹੈ ਵੀ ਸੱਚ ਹੈ, ਕਿਉਂਕਿ ਉਸ ਸਮੇਂ ਲਾਹੌਰ ਇਲਾਕੇ ਨੂੰ ਛੱਡ ਕੇ ਸਾਡੇ ਜਿਹੜੇ ਵੱਡੇ ਵਡੇਰੇ ਆ, ਚਲੋ ਆਪਣਾ ਤਾਂ ਜਨਮ ਇੱਧਰ ਦਾ ਹੀ ਹੈ, ਉਹ ਇਲਾਕੇ ਨੂੰ ਛੱਡ ਕੇ ਜਿਹੜੇ ਆਏ ਸੀ ਜਦੋਂ 47 ਵਿੱਚ ਵੰਡ ਹੋਈ ਸੀ, ਜਿਹਦੇ ਵਿੱਚ ਸਾਡੇ ਦਾਦਾ ਜੀ ਦੀ ਵੀ ਸ਼ਹੀਦੀ ਹੋ ਗਈ ਸੀ, ਜਿਹੜੇ ਉਹ ਦੰਗਾਕਾਰੀ ਸੀ ਉਸ ਵੇਲੇ ਦੇ ਉਹਨਾਂ ਦੇ ਹੱਥੋਂ। ਸੋ ਕਈਆਂ ਦੇ ਕਈ ਉੱਜੜੇ। ਸਭ ਤੋਂ ਵੱਡੀ ਗੱਲ ਕਿ ਆਪਣੀ ਜਿਹੜੀ ਭੂਮੀ ਹੈ ਨਾ, ਉਹ ਉੱਜੜੀ, ਕਿਉਂਕਿ ਜਿੱਥੇ ਅਸੀਂ ਰਹਿੰਦੇ ਹੁੰਦੇ ਹਾਂ, ਉਸ ਜਗ੍ਹਾ ਦੇ ਨਾਲ ਸਾਡਾ ਬੜਾ ਪਿਆਰ ਹੁੰਦਾ ਤੇ ਅਸੀਂ ਉਸ ਜਗ੍ਹਾ ਨੂੰ ਛੱਡ ਨਹੀਂ ਸਕਦੇ। ਅਸੀਂ ਇਹ ਗੱਲ ਸੋਚਦੇ ਹਾਂ ਕਿ ਜਦੋਂ ਆਖਰੀ ਸਾਹ ਸਾਡਾ ਨਿਕਲੇ, ਉਦੋਂ ਵੀ ਅਸੀਂ ਉਸ ਧਰਤੀ ਤੇ ਹੋਈਏ ਜਿਹੜੀ ਧਰਤੀ ਤੇ ਅਸੀਂ ਜੰਮ ਪਲ ਆਂ।
ਕਿਉਂਕਿ ਉਹਦੇ ਨਾਲ ਸਾਡਾ ਮੋਹ ਹੁੰਦਾ, ਸਾਡੀ ਮਿੱਟੀ ਹੁੰਦੀ ਆ। ਪਰ ਜਦੋਂ ਸਾਨੂੰ ਕੋਈ ਅਚਨਚੇਤ ਆਖ ਦੇਵੇ ਕਿ ਜਿੱਥੇ ਘਰ 'ਚ ਤੁਸੀਂ ਰਹਿੰਦੇ ਜੇ, ਜਿੱਥੇ ਤੁਸੀਂ ਜੰਮੇ ਪਲੇ ਜੇ, ਜਿੱਥੇ ਤੁਹਾਡੇ ਵੱਡੇ ਵਡੇਰਿਆਂ ਨੇ ਜ਼ਮੀਨਾਂ ਜਾਇਦਾਦਾਂ ਬਣਾਈਆਂ, ਉਹ ਤੁਹਾਡਾ ਇਲਾਕਾ ਨਹੀਂ ਆ, ਇਹ ਕਿਸੇ ਹੋਰ ਦੇਸ਼ ਦਾ ਇਲਾਕਾ ਹੋ ਗਿਆ, ਤੁਸੀਂ ਇੱਥੋਂ ਭੱਜ ਜਾਓ, ਨਹੀਂ ਤਾਂ ਤੁਹਾਨੂੰ ਮਾਰ ਦਿੱਤਾ ਜਾਊਗਾ। ਤੇ ਸਾਡੇ ਤੇ ਕੀ ਬੀਤਦੀ ਹੋਵੇਗੀ, ਇਹ ਅਸੀਂ ਸੋਚ ਸਕਦੇ ਹਾਂ। ਇਹ ਉਸ ਵੇਲੇ ਸਾਡੇ ਵੱਡਿਆਂ ਵਡੇਰਿਆਂ ਤੇ ਬੀਤੀ ਸੀ ਜਿਹੜੇ ਇਲਾਕੇ ਨੂੰ ਛੱਡ ਕੇ ਆਏ ਸੀ। ਤੇ ਇਹ ਸਾਡੀ ਬਰਬਾਦੀ ਦੀ ਲਕੀਰ ਆ ਜਿਹੜੀ ਤੁਹਾਨੂੰ ਮੈਂ ਵਿਖਾ ਰਿਹਾ, ਕਿਉਂਕਿ ਇਹ ਸਾਡੀ ਬਰਬਾਦੀ ਦਾ ਸਭ ਤੋਂ ਵੱਡਾ ਨਿਸ਼ਾਨ ਹੈ, ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਸਾਡੀ ਬਰਬਾਦੀ ਹੋਈ ਇਸ ਕਰਕੇ ਸੀ ਕਿ ਇੱਥੇ ਲਕੀਰ ਵੱਜ ਗਈ, ਨਹੀਂ ਤਾਂ ਅਸੀਂ ਬਰਬਾਦ ਨਹੀਂ ਸੀ ਹੋਣਾ। ਸਾਨੂੰ ਸਾਡਾ ਨਨਕਾਣਾ ਸਾਹਿਬ ਛੱਡਣਾ ਨਹੀਂ ਸੀ ਪੈਣਾ, ਸਾਨੂੰ ਸਾਡਾ ਪੰਜਾ ਸਾਹਿਬ ਛੱਡਣਾ ਨਹੀਂ ਸੀ ਪੈਣਾ, ਸਾਡੇ ਘਰ। ਹੁਣ ਜਦੋਂ ਅਸੀਂ ਲਹਿੰਦੇ ਪੰਜਾਬ ਦੀਆਂ ਕੁਝ ਵੀਡੀਓ ਦੇਖਦੇ ਹਾਂ ਤੇ ਦੱਸਦੇ ਨੇ ਕਿ ਇਹ ਜਿਹੜੇ ਪੰਜਾਬੀ ਲੋਕ ਇੱਥੋਂ ਗਏ ਸੀ, ਉਹਨਾਂ ਦੀਆਂ ਜ਼ਮੀਨਾਂ ਸਾਡੇ ਕੋਲ ਨੇ। ਕਿੰਨੀਆਂ ਕਿੰਨੀਆਂ ਜ਼ਮੀਨਾਂ ਦੇ ਮਾਲਕ ਸਾਡੇ ਜਿਹੜੇ ਲੋਕ ਸੀ ਉਹ ਛੱਡ ਕੇ ਆਏ ਇਹਨਾਂ ਸਰਕਾਰਾਂ ਦੇ ਕਰਕੇ, ਜਿਹੜੀਆਂ ਸਰਕਾਰਾਂ ਨੇ ਆਪ ਤੇ ਐਸ਼ਾਂ ਲੈ ਲਈਆਂ, ਆਪਣੇ ਬੱਚੇ ਸੈਟਲ ਕਰ ਲਏ ਤੇ ਸਾਨੂੰ ਰੁਲਣ ਵਾਸਤੇ ਛੱਡ ਦਿੱਤਾ। ਉਹ ਜਿਹੜਾ ਚਿੱਟੇ ਚਿੱਟੀਆਂ ਕਲੀਆਂ ਨਜ਼ਰ ਆ ਰਹੀਆਂ, ਇਹ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਘਰ ਨੇ। ਤੇ ਆਹ ਤਾਰ ਤੇ ਤੁਹਾਨੂੰ ਦਿਸ ਹੀ ਰਹੀ ਹੈ ਸਾਰਿਆਂ ਨੂੰ।